ਦਾ ਪਾਣੀ ਤਾਂ ਪੰਜਾਬ ਦੇ ਵਿੱਚੋਂ ਹੌਲੀ-ਹੌਲੀ ਸੁੱਕ ਰਿਹਾ, ਪਰ ਲੋਕਾਂ ਦੀਆਂ ਮੁਸ਼ਕਿਲਾਂ ਹਾਲੇ ਵੀ ਨਹੀਂ ਘਟੀਆਂ। ਜੇਕਰ ਗੱਲ ਕੀਤੀ ਜਾਵੇ ਹਲਕਾ ਡੇਰਾ ਬਾਬਾ ਨਾਨਕ ਦੀ, ਤਾਂ ਡੇਰਾ ਬਾਬਾ ਨਾਨਕ ਦੇ ਧੂਸੀ ਬੰਨ੍ਹ ਦੇ ਉੱਤੇ ਹੁਣ ਜੋਰਾਂ ਸ਼ੋਰਾਂ ਦੇ ਨਾਲ ਕੰਮ ਚੱਲ ਰਿਹਾ, ਤਾਂ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਵੀ ਡੀਜ਼ਲ ਦੀ ਸੇਵਾ ਕੀਤੀ ਗਈ। ਹਾਲਾਤ ਕੀ ਨੇ? ਦੂਜੇ ਪਾਸੇ SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਕੀ ਕੁਝ ਕਹਿ ਰਹੇ ਨੇ ਇਸ ਸੇਵਾ ਨੂੰ ਲੈ ਕੇ, ਪੂਰੀ ਗੱਲਬਾਤ ਤੁਹਾਨੂੰ ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਹਾਂ।
ਜੀ ਕੀ ਫਤਿਹ। ਅੱਜ ਇਸ ਧਰਤੀ ਤੇ ਆਪਾਂ ਖੜ੍ਹੇ ਹਾਂ, ਇੱਥੋਂ 4 ਕਿਲੋਮੀਟਰ ਤੇ ਸਤਿਗੁਰ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਪਵਿੱਤਰ ਸਥਾਨ ਸ੍ਰੀ ਕਰਤਾਰਪੁਰ ਸਾਹਿਬ ਆ। ਆਹ ਜਿਹੜੇ ਆ ਪਿੱਛਾਂ ਦੇਖਦੇ ਹਾਂ ਆਪਾਂ, ਇਹ ਧੁੱਸੀ ਦਾ ਬੰਨ੍ਹ ਜਿਹੜਾ ਤਕਰੀਬਨ ਆ ਜਿੱਥੇ ਖੜ੍ਹੇ ਹਾਂ, ਇਹ 40 ਤੋਂ 50 ਫੁੱਟ ਨੀਵਾਂ ਹੋ ਗਿਆ ਇੱਥੋਂ ਟੁੱਟ ਕੇ। ਤੇ ਫਿਰ ਸਰਕਾਰ ਜਿਹੜੀ ਆ ਉਹ ਮੇਰਾ ਖਿਆਲ ਸੁੱਤੀ ਪਈ ਆ। ਤੇ ਮੈਂ ਗੁਰਦਾਸਪੁਰ ਦੇ ਲੋਕਾਂ ਦਾ ਤੇ ਖਾਸ ਕਰਕੇ ਡੇਰਾ ਬਾਬਾ ਨਾਨਕ ਦੇ ਲੋਕਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਬੀੜਾ ਚੁੱਕਿਆ ਕਿ ਜਿੰਨਾ ਇਹ ਪਾੜਾ ਆ ਉਹ ਪਾੜੇ ਦੇ ਵਿੱਚ ਮਿੱਟੀ ਪਾਈ ਜਾਵੇ। ਆਹ ਟਰੈਕਟਰ ਤੁਸੀਂ ਦੇਖਦੇ ਮੁੰਡੇ ਕਿੰਨੇ ਉਤਸ਼ਾਹ ਦੇ ਨਾਲ 5-5, 6-6 ਫੁੱਟ ਰੇਤਾ ਸੀ ਚੱਕ ਕੇ ਸਾਰੀ ਇਹਦੇ ਵਿੱਚ ਪਾ ਰਹੇ। ਤੇ ਜਿਹੜਾ ਬੰਨ੍ਹ ਆ ਉਹਦੀ ਕਿਉਂਕਿ ਸੈਂਟਰ ਸਰਕਾਰ ਦੀ ਉਹ ਕਸਟਡੀ ਜ਼ਮੀਨ ਵਾਲੀ ਆ ਜਾਂਦੀ ਤੇ ਉਹ ਬਣਾਉਣਗੇ, ਪਰ ਫਿਰ ਵੀ ਆ ਇੰਨਾ ਜਿੰਨਾ ਆ ਜਿੱਥੇ ਆਪਾਂ ਖੜ੍ਹੇ ਆ ਹੁਲਾਰਾ ਥੱਲਿਓਂ ਦਿੰਦਾ ਮਿੱਟੀ ਜਿੰਨੀ ਨਿਕਲ ਗਈ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਹਿਲਾਂ ਹੀ ਇਹ ਫੈਸਲਾ ਕੀਤਾ ਗਿਆ ਸੀ ਕਿ ਜਿਹੜੇ ਬੰਨ੍ਹ ਆ ਉਹਨਾਂ ਨੂੰ ਬੰਨ੍ਹਣ ਲਈ ਪਹਿਲਾਂ ਜਿਹੜਾ ਡੀਜ਼ਲ ਉਹ ਮੁਹੱਈਆ ਕਰਵਾਇਆ ਜਾਊਗਾ। ਭਾਵੇਂ ਪਹਿਲਾਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ ਸਥਾਨ ਦੇ ਕਾਰਜ ਲਈ ਡੀਜ਼ਲ ਜਿਹੜਾ ਆ ਉਹ ਮੁਹੱਈਆ ਕਰਵਾਇਆ ਸੀ, ਪਰ ਅੱਜ ਮੈਂ ਉਚੇਚੇ ਤੌਰ ਤੇ ਪਹੁੰਚਿਆ, 10,000 ਲੀਟਰ ਡੀਜ਼ਲ ਇਹਨਾਂ ਨੂੰ ਆ ਕਾਰਜ ਕੰਪਲੀਟ ਕਰਨ ਲਈ ਇਹ ਦਿੱਤਾ ਜਾਊਗਾ, ਇਹ ਬਗੈਰ ਕਿਸੇ ਭਿੰਨ ਭੇਦ ਦੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਬੀੜਾ ਚੱਕਿਆ ਸੀ, ਲੰਗਾਹ ਸਾਹਿਬ ਮੋਹਰੇ ਲੱਗੇ ਸੀ ਤੇ ਅੱਜ ਪੰਜਾਬ ਦੇ ਵੱਖ-ਵੱਖ ਥਾਵਾਂ ਤੋਂ ਵੀ ਇਹ ਟਰੈਕਟਰਾਂ ਵਾਲੇ ਆਉਂਦੇ, ਕੁਛ ਇੱਥੋਂ ਵੀ ਆਪਣੇ ਜਿਹੜੇ ਜ਼ਿਮੀਂਦਾਰ ਭਰਾ ਆ ਉਹ ਲੱਗੇ ਹੋ ਆ। ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਯਤਨ ਕਰਦਾ ਕਿ ਜਿੱਥੇ ਵੀ ਇਹ ਕਾਰਜ ਚੱਲਦੇ ਆ ਉੱਥੇ ਆਪਣੇ ਜਾਤੀ ਤੌਰ ਤੇ ਵੀ ਪਹੁੰਚਾਂ। ਸੋ ਅੱਜ ਇਹ ਇੱਥੇ ਇਹਨਾਂ ਨੂੰ 10,000 ਲੀਟਰ ਡੀਜ਼ਲ ਜਿਹੜਾ, ਜੇ ਲੋੜ ਹੋਰ ਪਈ ਹੋਰ ਵੀ ਦੇਵਾਂਗੇ। ਉਦੋਂ ਬਾਅਦ ਫਿਰ ਫਸਲਾਂ ਦੀ, ਜ਼ਮੀਨਾਂ ਦੀ ਸੁਧਾਈ ਕਰਨੀ ਆ, ਗਾਹਾਂ ਕਣਕ ਦੀ ਫਸਲ ਬੀਜਣ ਦਾ ਸਮਾਂ ਆ ਗਿਆ, ਉਹਨਾਂ ਲਈ ਵੀ ਡੀਜ਼ਲ ਮੁਹੱਈਆ ਕਰਾਵਾਂਗੇ। ਤੇ ਕਣਕ ਦੇ ਬੀਜ ਵੀ ਵਧੀਆ, ਉਹ ਵੀ ਅਸੀਂ ਯਤਨ ਕੀਤਾ, ਪ੍ਰਤਾਪ ਦੀ ਡਿਊਟੀ ਲਾਈ ਆ ਜਨਰਲ ਸਕੱਤਰ ਹੋਣਾਂ ਦੀ ਕਿ ਯੂਨੀਵਰਸਿਟੀ ਦੇ ਨਾਲ ਤਾਲਮੇਲ ਕਰਕੇ ਅਸੀਂ ਤਕਰੀਬਨ 4000 ਕੁਆਂਟਲ ਕਣਕ ਦਾ ਸੋਧਿਆ ਬੀਜ ਜਿਹੜਾ ਆ ਉਹ ਯੂਨੀਵਰਸਿਟੀਆਂ ਤੋਂ ਇਹ ਲੋਕਾਂ ਨੂੰ ਮੁਹੱਈਆ ਕਰਾਵਾਂਗੇ। ਸੋ ਮੈਂ ਧੰਨਵਾਦ ਕਰਦਾ ਪੰਜਾਬ ਦੇ ਲੋਕਾਂ ਦਾ ਵੀ। ਆ ਪਿੱਛੇ ਵੀ ਮੈਂ ਹੁਣ ਜਾ ਕੇ ਆਇਆ, ਵੱਖ-ਵੱਖ ਜਿਹੜੀਆਂ ਸੰਪਰਦਾਵਾਂ ਜਾਂ ਕੋਈ NGO ਆ, ਉਹ ਇਹਦੇ ਵਿੱਚ ਆਪਣਾ ਚੋਖਾ ਯੋਗਦਾਨ ਪਾ ਰਹੇ ਆ ਤੇ ਸ਼੍ਰੋਮਣੀ ਅਕਾਲੀ ਦਲ ਵੀ ਆਪਣਾ ਚੋਖਾ ਯੋਗਦਾਨ ਇਹਨਾਂ ਕਾਰਜਾਂ 'ਚ ਪਾ ਰਿਹਾ। ਪਿਛਲੇ ਦਿਨੀ 500 ਟਰੱਕ ਉਹਨਾਂ ਨੇ ਅਚਾਰ ਦਾ ਭੇਜਿਆ, ਆ ਫੌਗ ਵਾਲੀ ਮਸ਼ੀਨ 500 ਭੇਜੀ ਆ। ਤੇ ਜਿਹੜੇ ਤੰਜ ਕੱਸਣ ਵਾਲੇ ਲੋਕ ਆ, ਇਹ ਤੰਜ ਕੱਸਣ ਵਾਲੇ ਕਰਦੇ ਤਾਂ ਕੁਛ ਨਹੀਂ, ਸਿਰਫ ਤੰਜੇ ਕੱਸਦੇ ਆ ਕਿ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆ ਇਹ ਫੰਡ ਮੁਹੱਈਆ ਕਰਾ ਰਹੀ ਆ। ਆਹ ਕਹਾ ਰਹੇ ਆ, ਫੰਡੇ ਮੁਹੱਈਆ ਕਰਾ ਰਹੇ 10,000 ਲੀਟਰ ਤੇਲ ਦਾ। ਪਰਸੋਂ 41,000 ਲੀਟਰ ਤੇਲ ਜਿਹੜਾ ਸਾਡਾ ਸੁਲਤਾਨਪੁਰ ਲੋਧੀ ਦਾ ਬੰਨ੍ਹ ਆ, ਜੇ ਤੱਕ ਲਗਭਗ 32 ਕਿਲੋਮੀਟਰ ਏਰੀਆ, ਉਹ ਵੀ ਉੱਥੇ 41,000 ਲੀਟਰ ਤੇਲ ਦੇ ਕੇ ਆਏ ਆ। ਤੋ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹਦੇ ਭਾਵੇਂ ਵਸੀਲੇ ਥੋੜ੍ਹੇ ਆ, ਪਰ ਇਹ ਇੱਦਾਂ ਦੇ ਕਾਰਜਾਂ ਦੇ ਵਿੱਚ ਆਪਣਾ ਪੂਰਾ ਜਿਹੜਾ ਆ ਉਹ ਯੋਗਦਾਨ ਪਾਉਂਦੀ ਆ ਤੇ ਪੂਰਾ ਯੋਗਦਾਨ ਪਾਉਂਦੀ ਰਹੂ।
ਧਾਮੀ ਸਾਹਿਬ, ਕੰਮ ਇਹ ਸਰਕਾਰਾਂ ਦੇ ਹੁੰਦੇ ਆ ਤੇ ਕਰ ਜਥੇਬੰਦੀਆਂ ਰਹੀਆਂ, ਸਰਕਾਰ ਤੁਹਾਨੂੰ ਲੱਗਦਾ ਕਿ ਇਮਾਨਦਾਰੀ ਨਾਲ ਡਿਊਟੀ ਨਿਭਾ ਰਹੀ?
ਸਾਡਾ ਇੱਕ ਜੁੱਸਾ ਆ, ਗੁਰੂ ਨਾਨਕ ਦੇਵ ਪਾਤਸ਼ਾਹ ਨੇ ਬਖਸ਼ਿਸ਼ ਕੀਤਾ ਸਾਨੂੰ ਸਾਰਿਆਂ ਨੂੰ ਕਿ ਜਿਸਲੇ ਪੰਜਾਬ ਦੇ ਲੋਕਾਂ ਨੂੰ ਕੋਈ ਬਿਪਤਾ ਪੈਂਦੀ ਆ ਤੇ ਆਪਾਂ ਇੱਕ ਫੇਰ ਅਕਸਰ ਉਹ ਅਖਾਣ ਪੜ੍ਹਦੇ ਆ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਸਰਕਾਰਾਂ ਦੀ ਲੋਕਾਂ ਨੇ ਪਰਵਾਹ ਹੀ ਨਹੀਂ ਕੀਤੀ। ਸਰਕਾਰਾਂ ਤਾਂ ਸੁੱਤੀਆਂ ਰਹੀਆਂ, ਸੈਂਟਰ ਵਾਲੀ ਵੀ, ਪੰਜਾਬ ਵਾਲੀ ਵੀ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲੇ ਦਿਨ ਤੋਂ ਹੀ ਇਹਨਾਂ ਕਾਰਜਾਂ 'ਚ ਜੁਟ ਗਈ ਸੀ। ਬਾਕੀ ਵੀ ਜਥੇਬੰਦੀਆਂ ਸਾਰੀਆਂ ਇਸ ਕਾਰਜਾਂ 'ਚ ਜੁਟ ਗਈਆਂ ਸੀ। ਸਰਕਾਰ ਤਾਂ ਲੋਕਾਂ ਨੇ ਪਛਾਣ ਛੱਡ ਦਿੱਤੀ ਤੇ ਸਰਕਾਰ ਆਪਣੇ ਆਪ ਵੀ ਪਛਾਣ ਹੋ ਗਈ, ਤਾਂ ਲੋਕ ਕਾਰਜ ਕਰ ਰਹੇ ਆ ਤਾਂ ਫਿਰ ਸਾਨੂੰ ਕੀ ਲੋੜ ਆ। ਪਰ ਇਹ ਕਾਰਜ ਤਾਂ ਸਰਕਾਰਾਂ ਦੇ ਹੁੰਦੇ ਆ ਤੇ ਸਰਕਾਰ ਤਾਂ ਚੁੱਪ ਕਰਕੇ ਬਹਿ ਗਈ ਆ ਜਾ ਕੇ। ਕੱਲ੍ਹ ਇੱਕ ਦਿਨ ਦਾ ਅਸੈਂਬਲੀ ਦਾ ਚੱਲਿਆ ਇਜਲਾਸ, ਉੱਥੇ ਜੋ ਮਿਹਣ ਕਹਿਣੀ ਹੋਏ ਆ ਉਹ ਸਾਡੇ ਸਾਰਿਆਂ ਦੇ ਸਾਹਮਣੇ ਹੀ।
ਧਾਮੀ ਸਾਹਿਬ, ਇੱਕ ਇਹ ਦੱਸੋ ਕਿ ਜਿਹੜੇ ਲੋਕ ਸੇਵਾ
ਤਾਂ ਤੁਸੀਂ ਸੁਣਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਵੀ ਜਾਣਕਾਰੀ ਸਾਂਝੀ ਕੀਤੀ ਆ ਤੇ ਨਾਲ ਹੀ ਉਹ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ ਨਾਲ ਨਾਲ ਕਿ ਕਿਸ ਤਰੀਕੇ ਦੇ ਨਾਲ ਨੌਜਵਾਨ ਜਿਹੜੇ ਨੇ ਹੁਣ ਵੱਧ ਚੜ੍ਹ ਕੇ ਟਰੈਕਟਰ ਲੈ ਕੇ ਉਸ ਜ਼ਮੀਨ ਨੂੰ ਪੱਧਰ ਕਰਨ ਦੇ ਵਿੱਚ ਲੱਗੇ ਨੇ, ਕਿਉਂਕਿ ਬੇਸ਼ੱਕ ਸਰਕਾਰਾਂ ਦੇ ਵੱਲੋਂ ਵੱਡੇ ਵਾਅਦੇ ਕਰ ਦਿੱਤੇ ਨੇ, ਪਰ ਜਦੋਂ ਤੱਕ ਲੋਕ ਆਪ ਮੁਹਾਰੇ ਉੱਠ ਕੇ ਸੇਵਾ ਦੇ ਵਿੱਚ ਨਹੀਂ ਲੱਗਦੇ ਤਾਂ ਉਦੋਂ ਤੱਕ ਕੰਮ ਨੇਪਰੇ।